ਅੰਮ੍ਰਿਤਸਰ ਦਾ ਮਹਾਣ ਸਿੰਘ ਗੇਟ ਚੌਂਕ, ਜਿੱਥੇ ਸਾਰਾ ਦਿਨ ਹੀ ਟ੍ਰੈਫਿਕ ਦੀ ਬਹੁਤ ਆਵਾਜਾਈ ਰਹਿੰਦੀ ਹੈ। ਇਸ ਚੌਂਕ ਦੇ ਟ੍ਰੈਫਿਕ ਸਿਗਨਲ ਜੋ ਕਿ ਜ਼ਿਆਦਾਤਰ ਬੰਦ ਹੀ ਰਹਿੰਦੇ ਹਨ। Fastway ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਕਈ ਵਾਰ ਇਹਨਾਂ ਟ੍ਰੈਫਿਕ ਸਿਗਨਲ ਦੇ ਬੰਦ ਪਏ ਹੋਣ ਬਾਰੇ ਖਬਰਾਂ ਪ੍ਰਸਾਰਿਤ ਕੀਤੀਆਂ ਹਨ, ਪਰ ਇਹ ਟ੍ਰੈਫਿਕ ਸਿਗਨਲ ਹਫ਼ਤੇ ਦੇ ਪੰਜ ਦਿਨ ਹੀ ਬੰਦ ਰਹਿੰਦੇ ਹਨ। ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਚੌਂਕ ਦੇ ਨੇੜੇ ਹੀ ਬੱਸ ਸਟੈਂਡ ਹੈ ਅਤੇ ਇੱਥੋਂ ਬੱਸਾਂ ਦੀ ਆਵਾਜਾਈ ਵੀ ਲਗਾਤਾਰ ਹੁੰਦੀ ਹੈ ਅਤੇ ਇੱਥੋਂ ਹੀ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਜਾਂਦੀ ਹੈ। ਇੱਥੇ ਟ੍ਰੈਫਿਕ ਸਿਗਨਲ ਬੰਦ ਰਹਿਣ ਕਾਰਨ ਵਾਹਨ ਆਪਸ ਵਿੱਚ ਭਿੜ ਜਾਂਦੇ ਹਨ ਅਤੇ ਵਾਹਨ ਚਾਲਕਾਂ ਦੀ ਆਪਸ ਵਿੱਚ ਤਕਰਾਰ ਹੋ ਜਾਂਦੀ ਹੈ ਅਤੇ ਕਿਸੇ ਵੱਡੇ ਹਾਦਸੇ ਦਾ ਖਦਸ਼ਾ ਵੀ ਬਣਿਆ ਰਹਿੰਦਾ ਹੈ। ਸੋ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵਿਭਾਗ ਤੋਂ ਮੰਗ ਕੀਤੀ ਕਿ ਬੰਦ ਪਏ ਟ੍ਰੈਫਿਕ ਸਿਗਨਲ ਨੂੰ ਠੀਕ ਕਰਵਾਇਆ ਜਾਵੇ ਜਾਂ ਫਿਰ ਇੱਥੇ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਪੱਕੇ ਤੌਰ ਤੇ ਤਾਇਨਾਤ ਕੀਤੇ ਜਾਣ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ।
ਇਹ ਮਹਾਣ ਸਿੰਘ ਗੇਟ ਚੌਂਕ ਹੈ ਜੀ।
ਕੀ ਮੁਸ਼ਕਿਲ ਕੀ ਹੁੰਦੀ ਪਈ ਟ੍ਰੈਫਿਕ?
ਇੱਥੇ ਮੁਸ਼ਕਲਾਂ, ਚਾਰੋਂ ਬੰਨੇ ਟਰੈਫਿਕ ਆ, ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ ਹੈ, ਨਾ ਕੋਈ ਪੁਲਿਸ ਵਾਲਾ ਆ। ਜਾਂ ਤੇ ਪੁਲਿਸ ਵਾਲਾ ਕੋਈ ਹੋਏ ਤੇ ਟਰੈਫਿਕ ਬੰਦਾ ਕਹਿ ਸਕਦਾ। ਇੱਥੇ ਕੋਈ ਪੁਲਿਸ ਵਾਲਾ ਨਹੀਂ ਹੈ, ਇੱਥੇ ਬੰਦਾ ਮਰਨ ਦਾ ਡਰ ਹੈ। ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ ਹੈ। ਜਾਂ ਤਾਂ ਹੋਏ ਨਾ ਬੱਤੀ ਬੁੱਤੀ ਹੋਵੇ, ਆਦਮੀ ਵੇਖ ਕੇ ਬ੍ਰੇਕ ਮਾਰ ਦਿੰਦਾ ਤੇ ਠੀਕ ਹੈ ਵੀ ਲਾਈਟ ਹੋਈ ਹੈ, ਸਾਡਾ ਨਹੀਂ ਟਾਈਮ ਹੈਗਾ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋਣ ਦਾ ਡਰ ਹੈ, ਪਰ ਕੋਈ ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਜਾਂ ਤਾਂ ਕੋਈ ਸੁਣਵਾਈ ਹੋਵੇ ਤਦ ਬੰਦਾ ਕਿਹਾ ਜਾਂਦਾ। ਇੱਥੇ ਟਰੈਫਿਕ ਅਤੇ ਲਾਈਟ ਜ਼ਰੂਰੀ ਹੈ। ਆਪਾਂ ਤਾਂ ਇਹੋ ਹੀ ਕਹਾਂਗੇ ਕਿ ਪੰਜਾਬ ਪੁਲਿਸ ਵਾਲਿਆਂ ਨੂੰ ਆਉਣਾ ਚਾਹੀਦਾ ਇੱਥੇ।
ਸਰ, ਅਸੀਂ ਬੱਸ ਸਟੈਂਡ ਦੇ ਨਜ਼ਦੀਕ ਮਹਾਣ ਸਿੰਘ ਗੇਟ ਚੌਂਕ ਦੇ ਵਿੱਚ ਖੜ੍ਹੇ ਦੇ ਕਿ ਜਿੱਥੇ ਟ੍ਰੈਫਿਕ ਸਮੱਸਿਆ ਦਾ ਬੁਰਾ ਹਾਲ ਹੈ, ਕਿਉਂਕਿ ਇੱਥੇ ਕਾਰਪੋਰੇਸ਼ਨ ਵੱਲੋਂ ਇੱਥੇ ਸਿਗਨਲ ਲਾਈਟਾਂ ਲਗਾਈਆਂ ਗਈਆਂ, ਜੋ ਕਿ ਸਿਰਫ ਇੱਕ ਦੋ ਦਿਨ ਚੱਲਦੀਆਂ, ਦੁਬਾਰਾ ਚੱਲਦੀਆਂ ਨਹੀਂ ਹੈ। ਤੇ ਹੋਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਪੁਲਿਸ ਕਰਮਚਾਰੀ ਹੈਗੇ ਨੇ, ਮੌਕੇ ਤੇ ਮੌਜੂਦ ਹੀ ਨਹੀਂ ਹੈਗੇ ਨੇ। ਇਹਨਾਂ ਨੇ ਇੱਕ ਬੂਥ ਬਣਾਏ ਗਏ ਨੇ ਆਪਣੇ, ਉਹ ਵੀ ਇਹਨਾਂ ਦੇ ਖਾਲੀ ਪਏ ਹੋਏ ਨੇ, ਉੱਥੇ ਕੋਈ ਪੁਲਿਸ ਕਰਮਚਾਰੀ ਨਹੀਂ ਹੈ। ਉੱਥੇ ਇਹਨਾਂ ਨੇ ਲਿਖ ਕੇ ਲਾਇਆ ਕਿ ਲਾਲ ਬੱਤੀ ਜੰਪ ਨਾ ਕਰੋ, ਤੇ ਬੱਤੀਆਂ ਜਗਣਗੀਆਂ ਤੇ ਲੋਕੀ ਜੰਪ ਨਹੀਂ ਕਰਨਗੇ। ਆਪਸ ਦੇ ਵਿੱਚ ਵੱਡੀਆਂ ਇੱਥੋਂ ਬਾਈਕਾਂ ਨਿਕਲਦੇ ਆ, ਬੱਸਾਂ ਨਿਕਲਦੀਆਂ, ਟਰੱਕ ਨਿਕਲਦੇ ਨੇ, ਉਹ ਆਪਸ ਦੇ ਵਿੱਚ ਭਿੜ ਜਾਂਦੇ ਨੇ ਤੇ ਕਈ ਵਾਰੀ ਇੱਥੇ ਆਪਸ ਦੇ ਵਿੱਚ ਵੱਜ ਕੇ ਤੇ ਕਈ ਵਾਰੀ ਨੁਕਸਾਨ ਹੋਇਆ ਤੇ ਲੜਾਈ ਝਗੜੇ ਦਾ ਵੱਖਰਾ ਕਾਰਨ ਬਣ ਜਾਂਦਾ। ਸੰਡੇ ਹੈਗਾ ਵੈ, ਸੰਡੇ ਕਰਕੇ ਦਰਬਾਰ ਸਾਹਿਬ ਵੀ ਹੈ, ਪੂਰਾ ਰਸ਼ ਹੈਗਾ ਵੈ, ਤੇ ਦੂਸਰਾ ਚੁਪਹਿਰੇ ਸਾਹਿਬ ਲਈ, ਸ਼ਹੀਦਾਂ ਸਾਹਿਬ ਨਮਸਤਕ ਹੋਣ ਲਈ ਸੰਗਤਾਂ ਆਉਂਦੀਆਂ ਵੈ, ਤੇ ਹੁਣ ਛੁੱਟੀਆਂ ਦਾ ਵੀ ਦਿਨ ਹੈ, ਛੁੱਟੀਆਂ ਵੀ ਚੱਲ ਰਹੀਆਂ, ਉਸ ਕਰਕੇ ਸੰਗਤ ਬਹੁਤ ਇੱਥੇ ਆ ਰਹੀ ਹੈ। ਤੇ ਅੱਜ ਸੰਡੇ ਦੇ ਹੋਣ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਨਾ ਕੋਈ ਪੁਲਿਸ ਕਰਮਚਾਰੀ ਮੌਜੂਦ ਹੈ। ਸਰ, ਇੱਕ ਤਾਂ ਇਹਦਾ ਪਰਮਾਨੈਂਟ ਸੋਲੂਸ਼ਨ ਹੋਣਾ ਚਾਹੀਦਾ ਹੈ ਕਿ ਜਿਹੜੀ ਇਹਨਾਂ ਦੀ ਰੈੱਡ ਲਾਈਟਾਂ ਹੈਗੀਆਂ ਵੈ, ਅਗਰ ਉਹ ਲਾਈਟ ਦੇ ਉੱਤੇ ਦਿੱਤੀਆਂ ਗਈਆਂ, ਉਹਨਾਂ ਨੂੰ ਸੋਲਰ ਲਾਈਟ ਉੱਤੇ ਇਹਨੂੰ ਕਨਵਰਟ ਕੀਤਾ ਜਾਵੇ, ਤਾਂ ਜੋ ਸੋਲਰ ਲਾਈਟ ਅਗਰ ਲੱਗੀਆਂ ਹੋਣਗੀਆਂ ਤੇ ਰੈੱਡ ਲਾਈਟਾਂ ਬੰਦ ਨਹੀਂ ਹੋਣਗੀਆਂ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਮਹਾਣ ਸਿੰਘ ਗੇਟ ਚੌਂਕ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਸਿਗਨਲ ਬਿਲਕੁਲ ਬੰਦ ਪਏ ਨੇ ਔਰ ਇਹ ਅੱਜ ਦੀ ਨਹੀਂ, ਇਹ ਬਹੁਤ ਦੇਰ ਦੀ ਸਮੱਸਿਆ ਹੈ ਔਰ ਰਾਹਗੀਰਾਂ ਦਾ, ਵਾਹਨ ਚਾਲਕਾਂ ਦਾ ਕਹਿਣਾ ਕਿ ਇਹ ਤਕਰੀਬਨ ਟ੍ਰੈਫਿਕ ਸਿਗਨਲ ਬੰਦ ਹੀ ਰਹਿੰਦੇ ਹਨ ਔਰ ਦੋ ਚਾਰ ਦਿਨ ਜਗਦੇ ਹਨ, ਉਸ ਤੋਂ ਬਾਅਦ ਫਿਰ ਇਹੋ ਹੀ ਹਾਲ ਹੈ।
ਜਿਸ ਦਾ ਸਿੱਟਾ ਕੀ ਹੈ ਕਿ ਤੁਸੀਂ ਦੇਖਿਆ ਆਪਸ ਵਿੱਚ ਵਾਹਨ ਭਿੜਦੇ ਨੇ, ਚਾਲਕ ਆਪਸ ਵਿੱਚ ਖਹਿ ਜਾਂਦੇ ਨੇ, ਆਪਸ 'ਚ ਉਹਨਾਂ ਦੀ ਲੜਾਈ ਝਗੜਾ ਵੀ ਹੁੰਦਾ ਹੈ ਔਰ ਕਿਸੇ ਨੂੰ ਸੱਟ ਲੱਗਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇਸ ਲਈ ਉਹਨਾਂ ਟ੍ਰੈਫਿਕ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਟ੍ਰੈਫਿਕ ਸਿਗਨਲਾਂ ਨੂੰ ਦਰੁਸਤ ਕਰਵਾਇਆ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਵਾਪਰ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।